ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਅੱਜ ਦੀ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਕਿ fogger system ਯਾਨੀ ਕਿ ਫੁਫਾਰੇ ਨੇ ਜਿਹੜੇ ਪਸ਼ੂਆਂ ਦੇ ਉੱਤੇ ਲਾਉਣੇ ਚਾਹੀਦੇ ਨੇ ਜਾਂ ਨਹੀਂ, ਤੇ ਜੇ ਲਾਉਣੇ ਚਾਹੀਦੇ ਨੇ ਆਪਾਂ ਮਤਲਬ ਕਿਸ ਤਰ੍ਹਾਂ ਦੇ ਜਿਹੜੇ ਫੁਫਾਰੇ ਵਰਤ ਸਕਦੇ ਆ, ਕਿੰਨਾ ਇਹਨਾਂ ਤੇ ਖਰਚਾ ਆਵੇਗਾ, ਕਿਹੜੀਆਂ ਨਿਊਜ਼ਲਾਂ ਨੇ ਜਿਹੜੀਆਂ ਸਭ ਤੋਂ ਵਧੀਆ ਰਹਿਣਗੀਆਂ ਤੇ ਘੱਟ ਨੇ ਜਿਹੜਾ ਪਾਣੀ ਮਤਲਬ ਡੋਲਣਗੀਆਂ। ਗੱਲ ਕਰਾਂ ਹੈ ਇਸੇ ਹੀ ਵੀਡੀਓ ਦੇ ਵਿੱਚ। ਉਸ ਤੋਂ ਪਹਿਲਾਂ ਜੇਕਰ ਪਹਿਲੀ ਵਾਰ ਵੀਡੀਓ ਵੇਖ ਰਹੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਿਉਂਕਿ ਇਹ ਚੈਨਲ ਦੇ ਵਿੱਚ ਤੁਹਾਨੂੰ ਪਸ਼ੂ ਪਾਲਣ, ਖੇਤੀਬਾੜੀ ਤੇ ਮੌਸਮ ਦੀ ਹਰ ਇੱਕ ਜਿਹੜੀ ਜਾਣਕਾਰੀ ਆ ਉਹ ਪੰਜਾਬੀ ਦੇ ਵਿੱਚ ਦਿੱਤੀ ਜਾਂਦੀ ਹੈ। ਹਾਂਜੀ, ਜੇ ਆਪਾਂ ਗੱਲ ਕਰੀਏ ਪਹਿਲਾਂ fogger system ਦੀ ਲਾਉਣ ਦੀ ਫੁਹਾਰੇ, ਕਿਉਂਕਿ ਵੀਰੋ ਹੁਣ ਨਾ ਤਾਂ ਪਹਿਲਾਂ ਵਾਂਗੂ ਆ ਪਸ਼ੂ ਆ ਜਿਹੜੇ ਛੱਪੜਾਂ ਤੇ ਲਿਜਾਣ ਨੂੰ ਥਾਂ ਰਹੇ ਨੇ, ਨਾ ਹੀ ਛੱਪੜਾਂ ਦੇ ਵਿੱਚ ਉਹ ਪਾਣੀ ਸਾਫ਼ ਨੇ, ਨਾ ਹੀ ਲੋਕਾਂ ਕੋਲੇ ਇੰਨਾ ਟਾਈਮ ਆ ਕਿ ਉਹ ਪਸ਼ੂ ਨੂੰ ਬਾਹਰ ਘੁਮਾ ਫਿਰਾ ਲਿਆਉਣ। ਦਿਨੋਂ ਦਿਨ ਵੱਧਦੀ ਗਰਮੀ ਆ, ਇਹ ਵੀ ਇੱਕ ਜਿਵੇਂ ਆਪਾਂ ਨੂੰ ਏਸੀ ਤੋਂ ਬਿਨਾਂ ਜਾਂ ਕੂਲਰਾਂ ਤੋਂ ਬਿਨਾਂ ਸਰਦਾ ਨੀਗਾ, ਇਹ ਵੀ ਇੱਕ ਜ਼ਿੰਦਗੀ ਦਾ ਹਿੱਸਾ ਬਣ ਗਿਆ। ਜਿਵੇਂ ਆਪਾਂ ਨੂੰ ਏਸੀ ਬਣ ਗਏ ਤਾਂ ਮੇਰੇ ਹਿਸਾਬ ਦੇ ਨਾਲ ਜਿਨ੍ਹਾਂ ਦੇ ਘਰੇ ਕੋਈ ਪਸ਼ੂ ਰੱਖਦਾ, ਆਪਾਂ ਲੱਖ ਡੇਢ ਲੱਖ ਰੁਪਈਆ ਪਸ਼ੂ ਦੇ ਉੱਤੇ ਖਰਚਾ ਜਿਹੜਾ ਕਰ ਦਿੰਦੇ ਆ, ਤਾਂ ਆਪਾਂ ਘੱਟ ਕੀਮਤ ਦੇ ਵਿੱਚ ਜਿਹੜੇ fogger system ਆ ਇਹਨੂੰ ਲਾਉਣਾ ਚਾਹੀਦਾ ਗਾ, ਕਿਉਂਕਿ ਇਹਦੇ ਵਿੱਚ ਬਹੁਤਾ ਵੱਡਾ ਕੋਈ ਖਰਚਾ ਨਹੀਂ। ਆਹ ਦੇਖ ਸਕਦੇ ਹੋ ਪਸ਼ੂ ਗਾਲਾ ਕਰੀ ਜਾਂਦੇ ਨੇ ਆਰਾਮ ਨਾਲ। ਤੁਹਾਨੂੰ ਰੇਟ ਵੀ ਦੱਸਾਂਗੇ ਵੀ ਕੀ ਰੇਟ ਪੈ ਜਾਂਦਾ, ਵੀ ਕਿਹੜੇ ਲਾਉਣੇ ਨੇ। ਤੇ ਜਮਾ ਇੱਕ ਤਰ੍ਹਾਂ ਦਾ ਜੇ ਤੁਸੀਂ ਸਮਝੋ ਤਾਂ ਪੱਖੇ ਚੱਲਦੇ ਨੇ, ਭਾਫ ਆ ਇੱਕ ਧੁੰਦ ਡਿੱਗਦੀ ਆ। ਤੁਹਾਨੂੰ ਮੈਂ ਦਿਨੇ ਘੱਟ ਦਿੰਦੇ ਨੇ ਇਹ, ਰਾਤ ਦੀ ਵੀਡੀਓ ਵੀ ਵਿੱਚ ਲਾਉਂਗਾ। ਤੇ ਹੁਣ ਸਿਮਲ ਹੀ ਬਣਿਆ ਪਿਆ ਐਂ ਕਹਿ ਲਓ, ਕਿਉਂ ਗਰਮੀ ਬਹੁਤ ਆ। ਇੱਕ ਆਪਣਾ ਪਿਛਲੇ ਸਾਲ ਸਾਰਿਆਂ ਨੇ ਚਾਰ ਪਾਇਆ ਸੀ ਮੱਕੀ ਦਾ, ਪਸ਼ੂ ਵੀ ਯਾਰ ਗਰਮੀ ਮੰਨਦੇ ਨੇ, ਬੰਦਿਆਂ ਨੂੰ ਸੋਹਲ ਹੋ ਗਏ, ਇਹ ਵੀ ਇੱਕ ਥਾਂ ਤੇ ਖੜੇ ਰਹਿੰਦੇ ਨੇ ਵਿਚਾਰੇ, ਕਿਉਂਕਿ ਥਾਵਾਂ ਦੀ ਪ੍ਰੋਬਲਮ ਆ, ਰੱਖਦਾ ਹਰੇਕ ਹੈਗਾ ਪਸ਼ੂ। ਹੁਣ ਜੇ ਆਪਾਂ ਇਹਨਾਂ ਦੀ ਸਭ ਤੋਂ ਪਹਿਲਾਂ ਤਾਂ ਗੱਲ ਕਰਦੇ ਹਾਂ, ਜੇ ਖਰਚੇ ਦੀ ਗੱਲ ਕਰੀਏ ਤਾਂ ਖਰਚਾ ਇਹਦੇ ਉੱਤੇ ਬਾਈ ਵਧੀਆ ਉਹ ਲਾਉਣ, ਆਪਾਂ ਦੇਖ ਲਓ ਸੱਤ ਫੁਫਾਰੇ ਲਾਏ ਨੇ, ਆਪਣਾ ਸਤਾਈ ਕੁ ਸੌ ਰੁਪਈਆ ਇਹਦੇ ਉੱਤੇ ਜਿਹੜਾ ਖਰਚਾ ਆ ਗਿਆ ਆਪਾਂ ਨੂੰ। ਜਿਹੜੀ ਆਹ ਪਾਈਪ ਤੁਸੀਂ ਦੇਖ ਰਹੇ ਹੋਵੋਗੇ ਚੱਲਦੀ, ਇਹ ਥੋੜ੍ਹੀ ਜਿਹੀ ਮਗਰੋਂ ਆਪਾਂ ਨੂੰ ਮਤਲਬ ਦੂਰੋਂ ਲਿਆਉਣੀ ਪੈ ਗਈ, ਡੇਢ ਸੌ ਫੁੱਟ ਪਾਈਪ ਪੈ ਗਈ, ਇਹਦਾ ਵੀ ਖਰਚਾ ਵੱਧ ਗਿਆ। ਆਪਾਂ ਧਿਆਨ ਕੀ ਰੱਖਣਾ ਲਵਾਉਣ ਵੇਲੇ, ਇੱਕ ਤਾਂ ਆਪਾਂ ਜਿਹੜੇ ਮਤਲਬ ਚਾਰ ਪਾਸੇ ਸਿੱਟਦੇ ਨੇ, ਚਾਰ ਮੂੰਹਾਂ ਵਾਲੇ fogger system ਨੇ, ਉਹ ਆਪਾਂ ਨੂੰ ਕਦੇ ਵਾਸਤੇ ਵੀ ਨਹੀਂ ਲਵਾਉਣੇ ਚਾਹੀਦੇ। ਉਹਦਾ ਕਾਰਨ ਪਤਾ ਕੀ ਆ? ਉਹਦਾ ਕਾਰਨ ਇੱਕ ਤਾਂ ਉਹ ਚਿੱਕੜਾ ਜਿਹੜਾ ਬਹੁਤ ਕਰਦੇ ਨੇਗੇ, ਤੇ ਪਾਣੀ ਆ ਜਿਹੜਾ ਜ਼ਿਆਦਾ ਡੋਲਦੇ ਨੇ। ਤਕਰੀਬਨ ਉਹ ਇੱਕ ਘੰਟੇ ਦੇ ਵਿੱਚ ਇੱਕ ਨਿਊਜ਼ਲ ਆ ਜਿਹੜੀ ਚੌਂਤੀ ਪੈਂਤੀ ਚਾਰ ਲੱਗੇ ਹੁੰਦੇ ਨੇ, ਉਹਦੇ ਵਿੱਚ ਪੈਂਤੀ ਛੱਤੀ ਲੀਟਰ ਆ ਇੱਕ ਘੰਟੇ ਦੇ ਵਿੱਚ ਜਿਹੜਾ ਪਾਣੀ ਆ ਉਹ ਵੇਸਟ ਕਰ ਦਿੰਦੀ ਹੈਗੀ। ਆਪਾਂ ਪਾਣੀ ਵੀ ਬਚਾਉਣਾ, ਖਰਚਾ ਵੀ ਨਹੀਂ ਬਾਹਲਾ ਕਰਨਾ, ਤੇ ਉਸ ਖਾਤਰ ਜਿਹੜੀ ਆਹ ਨਿਊਜ਼ਲ ਦੇਖ ਸਕਦੇ ਹੋ ਤੁਸੀਂ, ਸਿੰਗਲ ਨਿਊਜ਼ਲ ਆ ਇਹ, ਇੱਕ ਨਿਊਜ਼ਲ ਆ, ਇਹ ਤਿੰਨ ਸਾਢੇ ਤਿੰਨ ਲੀਟਰ ਪਾਣੀ ਆ ਜਿਹੜਾ ਇੱਕ ਘੰਟੇ ਦੇ ਵਿੱਚ ਮਤਲਬ ਵੇਸਟ ਕਰਦੀ ਹੈਗੀ, ਜਾਣੀ ਕਿ ਆਪਾਂ ਧੁੰਦ ਟਾਈਪ ਪੂਰੀ ਪੈਂਦੀ ਆ ਸਿਵਲੇ ਵਾਂਗੂ। ਆ ਤੁਸੀਂ ਦੇਖ ਸਕਦੇ ਹੋ ਪਸ਼ੂਆਂ ਦੇ ਉੱਤੇ ਨਜ਼ਾਰੇ ਲੈਂਦੇ ਨੇ ਪਸ਼ੂ ਜਮਾ, ਇਹਦੇ ਵਿੱਚ ਕੋਈ ਸ਼ੱਕ ਨਹੀਂ। ਤੇ ਇੱਕ ਜਿਹੜੀ ਆਪਾਂ ਮੋਟਰ ਲਾਉਣੀ ਹੈਗੀ, ਉਹਦਾ ਸੌ ਦੋ ਸੌ ਰੁਪਈਆ ਆਪਸ ਵਿੱਚ ਫਰਕ ਆ, ਉਹ ਜਿਹਦੀ ਸੀਜ਼ਨ ਦੀ ਗਾਰੰਟੀ ਹੁੰਦੀ ਆ ਉਹੀ ਲਾਵੋ। ਤੇ ਜਿਹੜੀਆਂ ਨਿਊਜ਼ਲਾਂ ਨਿਊਜ਼ਲ ਚਾਰ ਵਾਲੀ ਕਦੇ ਵੀ ਨਾ ਲਵਾਵੋ, ਆਹ ਕੱਲੀ ਸਿੰਗਲ ਨਿਊਜ਼ਲ ਲਵਾਵੋ। ਇਹਦੇ ਨਾਲ ਜਿਹੜੀ ਆ ਭਾਫ ਬਣਦੀ ਆ, ਪਾਣੀ ਬਹੁਤ ਘੱਟ ਆ, ਤੁਸੀਂ ਥੱਲੇ ਦੇਖ ਸਕਦੇ ਹੋ ਫਰਸ਼ ਆ ਜਿਹੜਾ ਕੋਈ ਮਾਮੂਲਾ ਤਾਂ ਇਹਨਾਂ ਦਾ ਪਿਸ਼ਾਬ ਪਸ਼ੂਬ ਕਰਿਆ ਹੋਇਆ ਹੈਗਾ ਤੇ ਸੁੱਕੇ ਵਾਂਗੂ ਪਿਆ ਗਾ, ਤੇ ਧੁੰਦ ਦਾ ਜਿਹੜਾ ਮਾਹੌਲ ਆ ਉਹ ਪੈਦਾ ਇੱਕ ਤਰ੍ਹਾਂ ਦਾ ਕਰ ਦਿੰਦੀ ਹੈਗੀ। ਤੇ ਸੋ ਵੀਰੋ fogger ਆ ਜਿਹੜੇ ਲਵਾਉਣੇ ਜ਼ਰੂਰੀ ਆ। ਹਾਂ, ਤੁਹਾਨੂੰ ਇੱਕ ਗੱਲ ਹੋਰ ਦੱਸਦਾ, ਜਿਹੜਾ ਤੁਹਾਡਾ ਇਹ ਖਰਚਾ ਗਾ ਤੁਸੀਂ ਪੰਦਰਾਂ ਵੀਹ ਦਿਨਾਂ ਦੇ ਵਿੱਚ ਇਹ ਫੁਹਾਰੇ ਲਵਾ ਕੇ ਭੁੱਲ ਜਾਓਗੇ। ਭੁੱਲ ਕਿਵੇਂ ਜਾਵੋਗੇ? ਇੱਕ ਪਸ਼ੂ ਮੈਂ ਬਾਹਲਾ ਨਹੀਂ ਕਹਿੰਦਾ, ਇੱਕ ਕਿਲੋ ਕਿਲੋ ਤਾਂ ਇਹ ਦੁੱਧ ਵੱਧ ਜਾਂਦੇ ਨੇ, ਕਿਉਂ ਠੰਡ ਪੈਂਦੀ ਆ ਅੰਦਰ, ਆਰਾਮ ਨਾਲ ਬੈਠੇ ਨੇ ਦੇਖੋ। ਤੇ ਇੱਕ ਇਹਦਾ ਹੋਰ ਵੀ ਫਾਇਦਾ, ਮੱਛਰ ਨਹੀਂ ਲਵੇ ਲੱਗਦਾ, ਕਿਉਂ ਮੱਛਰ ਜਾਂ ਪਾਣੀ ਦੀ ਜਿਹੜੀ ਆ ਭਾਫ ਆ ਹਜੇ ਹੁਣੀ ਛੱਡੇ ਨੇ ਪੂਰੀ ਤਰ੍ਹਾਂ ਮਤਲਬ ਭਾਫ ਕਵਰ ਕਰ ਦਿੰਦੇ। ਤੁਹਾਨੂੰ ਰਾਤ ਦੀ ਵੀਡੀਓ ਫੇਰ ਮੈਂ ਇੱਕ ਵਾਰੀ ਸਭ ਵਿੱਚ ਲਾ ਕੇ ਦਿਖਾਊਂਗਾ। ਸੋ ਵੀਰੋ ਆਪਾਂ ਨੂੰ ਜਿਹੜੀਆਂ ਚਾਰ ਨਿਊਜ਼ਲਾਂ ਗੀਆਂ ਉਹ ਕਦੇ ਵਾਸਤੇ ਵੀ ਨਾ ਲਾਵੋ ਜਿਹੜੀਆਂ ਪਾਣੀ ਬਹੁਤ ਡੋਲਦੀਆਂ ਆ। ਤੁਸੀਂ ਸਿੰਗਲ ਸਿੰਗਲ ਨਿਊਜ਼ਲ ਲਵਾਵੋ, ਨਿਊਜ਼ਲ ਇਹ ਵਧੀਆ ਚ ਲਵਾ ਲਿਓ। ਇੱਕ ਪੱਥਰ ਦੀ ਵੀ ਆਉਂਦੀ ਆ, ਇੱਕ ਪਿੱਤਲ ਦੀ ਆਉਂਦੀ ਆ, ਫਰਕ ਕੋਈ ਬਾਹਲਾ ਨਹੀਂ। ਆਪਾਂ ਪਿੱਤਲ ਦੀਆਂ ਲਵਾਈਆਂ, ਗਾਰੰਟੀ ਵਾਲੀ ਮੋਟਰ ਲਵਾਈ ਆ, ਡੇਢ ਸੌ ਫੁੱਟ ਪਾਈਪ ਪੈਗੀ ਤੇ ਮਤਲਬ ਸੱਤ ਲਾਗੇ ਫੁਫਾਰੇ ਉਹਦੇ ਵਿੱਚ fogger ਕਹਿ ਲਈਏ, ਤੇ ਆਪਣਾ ਇਹ ਪੱਚੀ ਛੱਬੀ ਕੁ ਸੌ ਰੁਪਈਆ ਜਿਹੜਾ ਇਹਦੇ ਉੱਤੇ ਖਰਚਾ ਆਇਆਗਾ। ਪਸ਼ੂ ਦੁੱਧ ਵੱਧ ਹੀ ਵੱਧਦੇ ਨੇ, ਨਾਲੇ ਨਜ਼ਾਰੇ ਨੇ ਜਮਾ। ਆਹ ਦੇਖ ਲਓ ਤੁਸੀਂ ਭਾਫ ਦਾ ਜਿਹੜਾ ਮਾਹੌਲ ਪੂਰਾ ਵਧੀਆ। ਸੋ ਵੀਰੋ ਜੇ ਤੁਹਾਡੇ ਮਨ 'ਚ ਚਾਹਨਾ ਗੀ ਲਵਾਏ ਹੋਏ ਨੇ ਜਾਂ ਲਵਾਉਣਾ ਚਾਹੁੰਦੇ ਹੋ ਤਾਂ ਤੁਸੀਂ ਇੱਕ ਨਿਊਜ਼ਲ ਵਾਲੀ ਨੇ ਜਿਹੜੇ ਫੁਹਾਰੇ ਇਹ ਲਵਾਇਓ। ਜੇ ਕਿਸੇ ਵੀਰ ਦੇ ਲੱਗੇ ਨੇ ਕਿੱਦਾਂ ਦਾ ਗਾ ਮਤਲਬ ਫੁਹਾਰੇ, ਉਹ ਵੀ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਆਰਾਮਦਾਰੀ ਹੈਗੀ ਆ ਕਿ ਨਾ। ਇੱਕ ਇਹੀ ਵੀਡੀਓ ਦੇ ਵਿੱਚ ਐਂਡ ਦੇ ਵਿੱਚ ਵੀਡੀਓ ਲਾਵਾਂਗੇ ਆਪਾਂ ਵੀ ਜਿਹੜੇ ਪਸ਼ੂਆਂ ਦੇ ਭਾਰ ਪੈਂਦਾ, ਆਪਣੀਆਂ ਝੋਟੀ ਦੇ ਭਾਰ ਪੈਂਦਾ ਸੀਗਾ, ਬਿਲਕੁਲ ਆ ਜਿਹੜਾ ਉਹ ਠੀਕ ਹੋ ਗਿਆ। ਇਹੀ ਚੱਲਦੀ ਵੀਡੀਓ ਦੇ ਵਿੱਚ ਹੀ ਲਾਵਾਂਗੇ। ਜੇ ਕਿਸੇ ਨੂੰ ਪਸ਼ੂ ਨੂੰ ਭਾਰ ਦੀ ਪ੍ਰੋਬਲਮ ਆ ਤਾਂ ਉਹ ਵੀਡੀਓ ਜ਼ਰੂਰ ਦੇਖ ਲਓ। ਦੋ ਤਿੰਨ ਸੌ ਰੁਪਏ ਦੇ ਵਿੱਚ ਜ਼ਿੰਦਗੀ ਭਰ ਆ ਜਿਹੜਾ ਮੁੜ ਕੇ ਭਾਰ ਨਹੀਂ ਪੈਂਦਾ। ਸੋ ਵੀਡੀਓ ਲਾਈਕ ਸ਼ੇਅਰ ਜ਼ਰੂਰ ਕਰੋ। ਮਿਲਦੇ ਹਾਂ ਕੋਈ ਅਗਲੀ ਨਵੀਂ ਵੀਡੀਓ ਦੇ ਵਿੱਚ। ਧੰਨਵਾਦ।